ਪੰਜਾਬ ਦੀ ਅਰਥ ਵਿਵਸਥਾ ਇਸ ਵੇਲੇ ਭਾਰੀ ਦਬਾਅ ਹੇਠ ਹੈ। ਵੱਧ ਰਹੇ ਕਰਜ਼ੇ, ਮੁਫਤ ਸਕੀਮਾਂ ਤੇ ਵੱਡੀਆਂ ਸਬਸਿਡੀਆਂ ਨੇ ਰਾਜ ਦੇ ਵਿੱਤ ਨੂੰ ਨਾਜ਼ੁਕ ਮੋੜ ਤੇ ਖੜ੍ਹਾ ਕਰ ਦਿੱਤਾ ਹੈ। ਸਰਕਾਰ ਨੂੰ ਹਰ ਸਾਲ ਨਵੇਂ ਕਰਜ਼ੇ ਲੈ ਕੇ ਪੁਰਾਣੇ ਕਰਜ਼ਿਆਂ ਦੀ ਅਦਾਇਗੀ ਕਰਨੀ ਪੈਂਦੀ ਹੈ। ਪੰਜਾਬ ਦਾ ਵੱਧ ਰਿਹਾ ਕਰਜ਼ਾ ਸਿਰਫ ਇੱਕ ਗਿਣਤੀ ਨਹੀਂ, ਇਹ ਰਾਜ ਦੇ ਭਵਿੱਖ ਦੀ ਸਿਹਤ ਦਾ ਸੰਕੇਤ ਹੈ। ਜੇ ਸਬਸਿਡੀਆਂ ਅਤੇ ਖਰਚੇ 'ਚ ਸਮੇਂ ਸਿਰ ਸੁਧਾਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਾਲ ਪੰਜਾਬ ਦੀ ਅਰਥ ਵਿਵਸਥਾ ਲਈ ਹੋਰ ਮੁਸ਼ਕਲਾਂ ਖੜ੍ਹੀਆਂ ਕਰ ਸਕਦੇ ਨੇ। ਸਰਕਾਰੀ ਖਜ਼ਾਨੇ 'ਚ ਘਾਟੇ ਅਤੇ ਸਬਸਿਡੀਆਂ ਦੇ ਵਧੇਰੇ ਬੋਝ ਕਾਰਨ ਪੰਜਾਬ 'ਚ ਕਰਜ਼ਾ ਲਗਾਤਾਰ ਵੱਧ ਰਿਹਾ ਹੈ। ਅਰਥ ਵਿਵਸਥਾ ਦਾ ਕਹਿਣਾ ਹੈ ਕਿ ਰਾਜ ਦਾ ਬਜਟ ਵਿਕਾਸੀ ਕੰਮਾਂ ਤੋਂ ਵੱਧ ਖਰਚੇ ਦੀ ਅਦਾਇਗੀ ਵਿੱਚ ਖਰਚ ਹੋ ਰਿਹਾ ਹੈ। ਇਸ ਨਾਲ ਨਵੀਆਂ ਨੌਕਰੀਆਂ, ਸੜਕਾਂ, ਬੁਨਿਆਦੀ ਢਾਂਚੇ ਤੇ ਸਿਹਤ ਖੇਤਰ ਨੂੰ ਨੁਕਸਾਨ ਹੋ ਰਿਹਾ। ਰਿਪੋਰਟਾਂ ਦੇ ਮੁਤਾਬਕ ਪੰਜਾਬ ਇਸ ਸਮੇਂ ਦੇਸ਼ ਦਾ ਇਕੱਲਾ ਅਜਿਹਾ ਸੂਬਾ ਹੈ ਜੋ ਆਪਣੀ ਮਾਲੀਆ ਪ੍ਰਾਪਤੀ ਦਾ ਸਭ ਤੋਂ ਵੱਧ 21% ਹਿੱਸਾ ਸਬਸਿਡੀ ਤੇ ਖਰਚ ਕਰਦਾ ਹੈ। ਸੂਬਿਆਂ ਦੀ ਸਬਸਿਡੀ ਖਰਚੇ ਵਿੱਚ ਪੰਜਾਬ ਨੰਬਰ 1 ਹੈ, ਜਿੱਥੇ ਮਾਲੀਆ ਪ੍ਰਾਪਤ ਦਾ 21% ਹਿੱਸਾ ਸਬਸਿਡੀ ਤੇ ਖਰਚਿਆ ਜਾਂਦਾ ਹੈ। ਪੰਜਾਬ ਕੁੱਲ ਸਬਸਿਡੀ ਬਜਟ ਦਾ 90% ਸਿਰਫ ਬਿਜਲੀ ਸਬਸਿਡੀ ਦਾ ਖਰਚਦਾ ਹੈ। ਇਸ ਤੋਂ ਬਾਅਦ ਤਿੰਨ ਸੂਬੇ ਕਰਨਾਟਕਾ, ਰਾਜਸਥਾਨ ਤੇ ਤਮਿਲਨਾਡੂ ਦੂਜੇ ਨੰਬਰ ਤੇ ਹਨ, ਜਿਨ੍ਹਾਂ ਵਿੱਚ ਮਾਲੀਆ ਪ੍ਰਾਪਤੀ ਦਾ 14% ਹਿੱਸਾ ਸਬਸਿਡੀ ਤੇ ਖਰਚਿਆ ਜਾ ਰਿਹਾ। ਪੰਜਾਬ 'ਚ ਬਿਜਲੀ ਅਤੇ ਮੁਫਤ ਬੱਸ ਸਫ਼ਰ ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਦੇਸ਼ 'ਚੋਂ ਤੀਜਾ ਨੰਬਰ ਗੁਜਰਾਤ ਦਾ ਹੈ, ਜੋ ਮਾਲੀਆ ਪ੍ਰਾਪਤ ਦਾ 13ਵਾਂ ਹਿੱਸਾ ਸਬਸਿਡੀ ਤੇ ਖਰਚ ਰਿਹਾ ਹੈ। ਜੇ ਰਕਮ ਉੱਤੇ ਮੋਟੀ-ਮੋਟੀ ਨਜ਼ਰ ਮਾਰੀ ਜਾਵੇ ਤਾਂ ਪੰਜਾਬ 'ਚ 2024-25 'ਚ ਬਿਜਲੀ ਸਬਸਿਡੀ ਦਾ ਬਿੱਲ 20,799 ਕਰੋੜ ਬਣਿਆ ਸੀ। ਚਾਲੂ ਵਿੱਤੀ ਵਰ੍ਹੇ 'ਚ ਸਬਸਿਡੀ ਬਿੱਲ 22,000 ਕਰੋੜ ਰੁਪਏ 'ਚੋਂ ਛੂਹ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰ ਮੌਕੇ ਉੱਤੇ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜੋ ਵਾਅਦਾ ਕੀਤਾ ਹੈ, ਔਰਤਾਂ ਨੂੰ ਹਰ ਮਹੀਨੇ ਪੈਸੇ ਦਿੱਤੇ ਜਾਣਗੇ, ਉਹ ਹਰ ਹੀਲੇ ਪੂਰਾ ਕੀਤਾ ਜਾਵੇਗਾ। ਪਰ ਕੀ ਪੰਜਾਬ ਇਸ ਵਕਤ ਇਸ ਦੀ ਲੋੜ ਹੈ? ਕਿ ਪੰਜਾਬ ਵਿੱਚ ਸਭ ਕੁਝ ਠੀਕ ਹੈ? ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਇੱਥੇ ਇਸ ਤਰਕ ਤੋਂ ਸਭ ਤੋਂ ਵੱਧ ਦਿੱਤਾ ਜਾਂਦਾ ਹੈ ਕਿ ਮਹੀਨੇ ਦੇ 1100 ਰੁਪਏ ਉੱਤੇ ਔਰਤਾਂ ਦੀ ਜ਼ਿੰਦਗੀ ਨਹੀਂ ਬਦਲਣੀ, ਸਗੋਂ ਇੰਨਾ ਖਰਚਾ ਸਿੱਖਿਆ, ਸਿਹਤ, ਰੁਜ਼ਗਾਰ, ਸੁਰੱਖਿਆ ਅਜਿਹੇ ਖੇਤਰਾਂ ਵਿੱਚ ਖਰਚ ਕੀਤਾ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਪੰਜਾਬ ਸੂਬੇ ਉੱਤੇ ਬੋਝ ਹੋਰ ਵਧੇਗਾ। ਇਸ ਯੋਜਨਾ 'ਚ ਸਾਲਾਨਾ ਹਜ਼ਾਰਾਂ ਕਰੋੜ ਖਰਚ ਹੋਣਗੇ, ਕਿਉਂਕਿ ਪਹਿਲਾਂ ਹੀ ਰਾਜ ਕਰਜ਼ੇ ਹੇਠ ਦਬਿਆ ਹੋਇਆ, ਇਸ ਤੇ ਹੋਰ ਲੋਡ ਪਵੇਗਾ। ਜੋ ਵਿੱਤੀ ਹਾਲਤ ਕਮਜ਼ੋਰ ਹੋਵੇ ਤਾਂ ਨਵੀਆਂ ਮੁਫਤਾ ਸਕੀਮਾਂ ਸਿਰਫ ਸਥਿਤੀ ਹੋਰ ਖਰਾਬ ਕਰਦੀਆਂ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਔਰਤਾਂ ਨੂੰ ਸਹਾਇਤਾ ਚਾਹੀਦੀ ਆ, ਪਰ ਰੁਜ਼ਗਾਰ ਦੀ ਨਾ ਤੇ ਭੱਤੇ ਦੀ, ਕਿਉਂਕਿ 1000 ਰੁਪਏ ਨਾਲ ਕੋਈ ਵੀ ਔਰਤ ਸਸ਼ਕਤ ਨਹੀਂ ਹੁੰਦੀ ਹੈ। ਔਰਤਾਂ ਦੀਆਂ ਮੁੱਖ ਲੋੜਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਹਾ ਜਾ ਰਿਹਾ ਕਿ ਔਰਤਾਂ ਦੇ ਲਈ ਕੋਈ ਹੋਰ ਵੱਡੇ ਜਿਹੜੇ ਫਾਇਦੇ ਦਿੱਤੇ ਜਾ ਸਕਦੇ ਨੇ। ਫਿਲਹਾਲ ਪੰਜਾਬ ਦੇ ਨੂੰ ਲੈ ਕੇ ਵੱਡੇ ਪੱਧਰ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਔਰ ਕਿਹਾ ਜਾ ਰਿਹਾ ਕਿ ਸਬਸਿਡੀਆਂ ਦੇ ਬੋਝ ਥੱਲੇ ਪੰਜਾਬ ਜੋ ਹੈ, ਰੰਗਲਾ ਪੰਜਾਬ ਜੋ ਹੈ, ਦਬਦਾ ਜਾ ਰਿਹਾ ਹੈ ਤੇ ਬਹੁਤ ਨਾਜ਼ੁਕ ਸਥਿਤੀ ਪੰਜਾਬ ਦੀ ਨਜ਼ਰ ਆ ਰਹੀ ਹੈ।